ਕੋਈ ਦਿੰਦਾ ਪੈਸੇ? ਉਹਨਾਂ ਨੂੰ ਪਤਾ ਵੀ ਘਰੋਂ ਤੇ ਨਿਕਲੀਆਂ ਨੇ, ਘਰ ਨਹੀਂ ਬਾਹਰ ਨਹੀਂ ਇਹਨਾਂ ਦਾ।
ਮੰਮੀ, ਜੇ ਕਿਸੇ ਨੂੰ ਕਹੀਏ ਨਾ ਜ਼ਬਾਨ ਕਰ ਲਈਏ, ਅਗਲਾ ਪੈਸੇ ਦੇ ਵੀ ਦਿੰਦਾ ਵਾ। ਮਹੀਨੇ ਨੂੰ ਆਪਾਂ ਦੇ ਹੀ ਦੇਣੇ ਸੀ ਜਦੋਂ ਪੈਨਸ਼ਨ ਆ ਜਾਣੀ ਸੀ।
ਦੇ ਦਿੰਦਾ ਵਾ।
ਐਡੀ ਗੱਲ ਤਾਂ ਹੈ ਨਹੀਂ ਸੀ।
ਨਹੀਂ, ਕੋਈ ਨਹੀਂ ਦਿੰਦਾ, ਕੋਈ ਨਹੀਂ ਦਿੰਦਾ ਆਪਣਿਆਂ ਤੋਂ ਸਿਵਾ। ਆਵੇਂ ਜਿੱਦੀ ਜਾਨੀ ਮੇਰੇ ਨਾਲ। ਤੂੰ ਲੈ ਆਉਂਦੀ ਫਿਰ, ਤੂੰ ਲੈ ਆਉਂਦੀ ਪੇਕਿਆਂ ਤੋਂ।
ਮਹਾਰਾਜ ਦੇ ਰੰਗਾਂ ਦਾ ਨਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਉਹਨੇ ਨਾ ਲੱਖਾਂ 'ਚੋਂ ਚੁੱਕ ਕੇ ਤੇ ਕੱਖਾਂ 'ਚ ਕਰ ਦੇਣਾ ਤੇ ਕਦੋਂ ਕੱਖਾਂ ਦੇ ਵਿੱਚੋਂ ਲੱਖਾਂ 'ਚ ਕਰ ਦੇਣਾ ਵਾ। ਹੈ ਤੇ ਮੇਰੀ ਉਹ ਭਰਜਾਈ ਆ, ਕਹਿਣ ਨੂੰ ਮੇਰਾ ਜੀਅ ਨਹੀਂ ਕਰਦਾ, ਪਰ ਉਹਨੇ ਜਿਹੜੇ ਕੰਮ ਕੀਤੇ ਆ ਨਾ, ਉਹ ਉਹਦੇ ਗਾੜੀ ਆਉਣ ਡਏ ਆ।
ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਭਾਜੀ।
ਹੋਰ ਠੀਕ ਆ ਨਾ ਹੁਣ ਕੰਮ? ਕੋਠੀ ਵਧੀਆ ਮਿਲ ਗਈ ਆ ਨਾ?
ਹਾਂਜੀ, ਬਹੁਤ ਵਧੀਆ ਭਾਜੀ, ਧੰਨਵਾਦ ਤੁਹਾਡਾ ਜਿਹਨੇ ਤੁਸੀਂ ਨਾ ਸਾਡੇ ਕਰਾਤੀ।
ਪਤਾ ਨਹੀਂ ਆ ਕੀ ਚੱਕਰ ਵਾ, ਚਾਬੀਆਂ ਹੀ ਦੇਂਦੇ ਆ ਭਾਜੀ ਇਹਨਾਂ ਨੂੰ। ਸਮਝ ਜੀ ਨਹੀਂ ਲੱਗੀ ਮੈਨੂੰ ਕਿਸੇ ਗੱਲ ਦੀ। ਗਵਾਂਢਣ ਨਾ ਆਪਣੇ ਉਧਰ ਵਿਹੜੇ ਵੱਲ ਗਈ ਸੀ।
ਅੱਛਾ।
ਤੇ ਜਿਹਨੇ ਕੋਠੀ ਨਹੀਂ ਖਰੀਦੀ, ਉਹ ਵਾਲਾ ਭਾਜੀ ਵੀ ਆਇਆ ਉਧਰ, ਤੇ ਇਹ ਪਤਾ ਨਹੀਂ ਉਹਦੇ ਕੋਲ ਚਾਬੀਆਂ ਫੜਨ ਡਈ ਸੀ।
ਆਹੋ।
ਹੁਣ ਇੰਨਾ ਨਹੀਂ ਪਤਾ ਲੱਗਣ ਦਿਆ ਵੀ ਘਰ ਦੀਆਂ ਚਾਬੀਆਂ ਵਾ ਕਿ ਜਾਂ ਕਿਹੜੀਆਂ ਵਾ।
ਉਹ ਜਿਹਨੇ ਕੋਠੀ ਲਈ ਮੁੰਡੇ ਨੇ ਚਾਬੀਆਂ ਤੈਨੂੰ ਫੜਾਉਣ ਡਿਆ ਸੀ, ਕੀ ਗੱਲ?
ਚਾਚੀ ਜੀ, ਉਹ ਕਹਿਣ ਡਿਆ ਸੀ ਕਿ ਕਿਸੇ ਨੇ ਘਰ ਵੇਖਣ ਆਉਣਾ ਵਾ ਤੇ ਤਾਂ ਕਰਕੇ ਮੈਨੂੰ ਚਾਬੀ ਫੜਾ ਗਿਆ, ਕਿਉਂਕਿ ਮੈਂ ਲਾਗੇ ਜੀ ਆ।
ਠੀਕ ਆ, ਸਾਨੂੰ ਨਹੀਂ ਪਤਾ, ਮੈਂ ਕਿਹਾ ਪਤਾ ਨਹੀਂ ਕਿਉਂ ਫੜਾ ਗਿਆ ਚਾਬੀਆਂ।
ਨਹੀਂ, ਹੋਰ ਕੋਈ ਗੱਲ ਨਹੀਂ ਆ, ਕਿਸੇ ਨੇ ਆਉਣਾ ਸੀ ਕੋਠੀ ਵੇਖਣ। ਹਾਂ ਤੇ ਸਿਆਪਾ ਹੀ ਪੈ ਗਿਆ। ਚੰਗੇ ਵੇਲੇ ਮੈਂ ਨਾ ਕੋਈ ਬਹਾਨਾ ਸੋਚ ਲਿਆ, ਨਹੀਂ ਤੇ ਇਹ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈਣ ਡੀਆਂ ਈ। ਪਤਾ ਨਹੀਂ ਕਿੱਥੇ ਕੋਠੇ ਤੇ ਚੜ੍ਹ ਚੜ੍ਹ ਵੇਂਦੀ ਰਹਿੰਦੀ ਆ।